ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿੱਛੇ ਜੋ ਇਹ ਵੀਡੀਓ ਬਣਾਈ ਸੀ ਉਹਦੇ ਵਿੱਚ ਆਵਾਜ਼ ਨਹੀਂ ਸੀ ਆ ਰਹੀ। ਫਿਰ ਦੁਬਾਰਾ ਇਹ ਵੀਡੀਓ ਦਾਸ ਸ਼ੁਰੂ ਤੋਂ ਬਣਾ ਰਿਹਾ ਹੈ। ਆਪ ਜੀ ਨੇ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਜੀ। ਸ਼ਬਦ ਹੈ ਕੱਕੇ ਕੰਨਾ ਜਈਆ ਊੜੇ ਔਂਕੜ, ਕੱਕੇ ਕੰਨਾ ਈੜੀ ਸਿਹਾਰੀ ਐੜਾ ਊੜੇ ਔਂਕੜ, ਕਾਇਓ ਕਾਇਓ, ਅਰਥ ਹੈ ਸਰੀਰ। ਦੁਬਾਰਾ ਫਿਰ ਸ਼ਬਦ ਨੂੰ ਸਮਝੀਐ। ਕੱਕੇ ਕੰਨਾ ਜਈਆ ਊੜੇ ਔਂਕੜ, ਇਸ ਦਾ ਉਚਾਰਨ ਹੈ ਕੱਕੇ ਕੰਨਾ ਈੜੀ ਸਿਹਾਰੀ ਐੜਾ ਊੜੇ ਔਂਕੜ, ਕਾਇਓ ਕਾਇਓ, ਇਸ ਤਰ੍ਹਾਂ ਬੋਲਣਾ ਹੈ। ਅਰਥ ਹੈ ਸਰੀਰ। ਗੁਰਬਾਣੀ ਵਿੱਚ ਪੰਕਤੀ ਹੈ, ਇਸ ਦੇ ਸੰਬੰਧ ਵਿੱਚ ਭਗਤ ਪੀਪਾ ਜੀ ਫਰਮਾਨ ਕਰਦੇ ਨੇ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਅੱਗੇ ਸ਼ਬਦ ਹੈ ਭੱਬੇ ਦਲਾਵਾਂ ਜਈਏ ਕੰਨਾ ਨੰਨਾ, ਇਸ ਦਾ ਉਚਾਰਨ ਕਰਨਾ ਹੈ ਭੱਬੇ ਦਲਾਵਾਂ ਭੈ ਈੜੀ ਸਿਹਾਰੀ ਐੜੇ ਕੰਨਾ ਨੰਨਾ ਇਆਨ, ਭੈ ਇਆਨ ਭੈ ਇਆਨ, ਇਸ ਤਰ੍ਹਾਂ ਬੋਲਣਾ ਹੈ। ਅਰਥ ਹੈ ਡਰਾਵਣਾ। ਦੁਬਾਰਾ ਫਿਰ ਸ਼ਬਦ ਨੂੰ ਸਮਝੀਐ। ਭੱਬੇ ਦਲਾਵਾਂ ਜਈਏ ਕੰਨਾ ਨੰਨਾ, ਇਸ ਦਾ ਉਚਾਰਨ ਬਣੇਗਾ ਭੱਬੇ ਦਲਾਵਾਂ ਭੈ ਈੜੀ ਸਿਹਾਰੀ ਐੜੇ ਕੰਨਾ ਨੰਨਾ ਇਆਨ, ਭੈ ਇਆਨ ਭੈ ਇਆਨ, ਇਸ ਤਰ੍ਹਾਂ ਬੋਲਣਾ ਹੈ। ਅਰਥ ਹੈ ਡਰਾਵਣਾ ਜਾਂ ਭੈਦਾਇਕ। ਪੰਕਤੀ ਦਰਜ ਹੈ ਸਤਿਗੁਰਾਂ ਦੀ ਬਾਣੀ ਵਿੱਚ। ਸਤਿਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਨੇ, ਗਣੰਤ ਸੁਵਾਸਾ ਭੈ ਇਆਨ ਧਰਮੰ। ਦੁਬਾਰਾ ਫਿਰ ਪੰਕਤੀ ਸਰਵਣ ਕਰੀਐ। ਗਣੰਤ ਸੁਵਾਸਾ ਭੈ ਇਆਨ ਧਰਮੰ। ਅਗਲਾ ਸ਼ਬਦ ਹੈ ਤੱਤੇ ਔਂਕੜ ਜਈਏ ਟਿੱਪੀ, ਇਹਦਾ ਉਚਾਰਨ ਕਰਨਾ ਹੈ ਤੱਤੇ ਔਂਕੜ ਈੜੀ ਸਿਹਾਰੀ ਤੋਇ ਐੜੇ ਟਿੱਪੀ ਅੰਗ, ਤੋਇ ਅੰਗ ਤੋਇ ਅੰਗ, ਇਸ ਤਰ੍ਹਾਂ ਬੋਲਣਾ ਹੈ। ਅਰਥ ਹੈ ਤੇਰੀ ਜਾਂ ਤੇਰੇ ਤੇ। ਦੁਬਾਰਾ ਫਿਰ ਸ਼ਬਦ ਨੂੰ ਸਮਝੀਐ। ਤੱਤੇ ਔਂਕੜ ਜਈਏ ਟਿੱਪੀ, ਉਚਾਰਨ ਹੈ ਤੱਤੇ ਔਂਕੜ ਈੜੀ ਸਿਹਾਰੀ ਤੋਇ ਐੜੇ ਟਿੱਪੀ ਅੰਗ, ਤੋਇ ਅੰਗ ਤੋਇ ਅੰਗ, ਇਸ ਤਰ੍ਹਾਂ ਬੋਲਣਾ ਹੈ ਸ਼ਬਦ। ਅਰਥ ਹੈ ਤੇਰੀ ਜਾਂ ਤੇਰੇ ਤੇ। ਪੰਕਤੀ ਹੈ ਗੁਰਬਾਣੀ ਵਿੱਚ ਦਰਜ।
ਦ੍ਰਿਸ਼ਟ ਤੋਯੰ ਅਮੋਘ ਦਰਸਨੰ ਬਸੰਤ ਸਾਧ ਰਸਨਾ। ਦੁਬਾਰਾ ਪੰਕਤੀ ਸਰਵਣ ਕਰੀਐ। ਦ੍ਰਿਸ਼ਟ ਤੋਯੰ ਅਮੋਘ ਦਰਸਨੰ ਬਸੰਤ ਸਾਧ ਰਸਨਾ। ਅੱਗੇ ਸ਼ਬਦ ਹੈ ਮੰਮਾ ਜਈਆ ਆਹਾ। ਇਸ ਦਾ ਉਚਾਰਨ ਬਣੇਗਾ ਮੰਮਾ ਈੜੀ ਸਿਹਾਰੀ ਮੈ ਐੜਾ ਆਹਾ ਆਹ, ਮੈ ਆਹ, ਮੈ ਆਹ, ਇਸ ਤਰ੍ਹਾਂ ਬੋਲਣਾ ਹੈ। ਅਰਥ ਹੈ ਸਰੂਪ। ਦੁਬਾਰਾ ਪੰਕਤੀ ਨੂੰ ਫਿਰ ਸਮਝੀਏ। ਮੰਮਾ ਜਈਆ ਆਹਾ, ਉਚਾਰਨ ਹੈ ਮੰਮਾ ਈੜੀ ਸਿਹਾਰੀ ਮੈਂ ਐੜਾ ਆਹਾ ਆਹ, ਮੈਂ ਆਹ, ਮੈਂ ਆਹ, ਇਸ ਤਰ੍ਹਾਂ ਬੋਲਣਾ ਹੈ। ਅਰਥ ਹੈ ਸਰੂਪ। ਪੰਕਤੀ ਦਰਜ ਹੈ ਸ੍ਰੀ Guru granth sahib ji ਦੇ ਵਿੱਚ। ਭ੍ਰਮੰਤ ਭ੍ਰਮੰਤ ਬਹੁ ਜਨਮ ਹਾਰਿਓ, ਸ਼ਰਨ ਨਾਨਕ ਕਰੁਣਾਮਯ। ਦੁਬਾਰਾ ਪੰਕਤੀ ਫੇਰ ਸਰਵਣ ਕਰੀਏ। ਭ੍ਰਮੰਤ ਭ੍ਰਮੰਤ ਬਹੁ ਜਨਮ ਹਾਰਿਓ, ਸ਼ਰਨ ਨਾਨਕ ਕਰੁਣਾਮਯ। ਸਤਿਗੁਰਾਂ ਦੀ ਕਿਰਪਾ ਦੇ ਨਾਲ ਆਪਾਂ ਚਾਰ ਸ਼ਬਦਾਂ ਦੀ ਸੰਥਿਆ ਸਰਵਣ ਕੀਤੀ ਹੈ। ਹੋਇਆਂ ਭੁੱਲਾਂ ਚੁੱਕਾਂ ਦੀ ਮਾਫੀ ਅੱਗੇ ਸਮੱਤ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।